ਹੈਲੋ ਦੋਸਤੋ, ਅੱਜ ਅਸੀਂ ਜਾ ਰਹੇ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ। ਰਸਤੇ 'ਚ ਲੱਗ ਗਈ ਭੁੱਖ, ਸੋ ਅਸੀਂ ਰੁਕ ਗਏ ਹਵੇਲੀ ਅੰਮ੍ਰਿਤਸਰ। ਸਕੂਟਰ ਦੇਖੋ ਕਿੰਨਾ ਸੋਹਣਾ ਸਕੂਟਰ, ਬਹੁਤ ਸੋਹਣਾ ਸਕੂਟਰ, ਸੋਚਿਆ ਤੁਹਾਨੂੰ ਵੀ ਦੱਸਾਂ। ਸੋ ਹਵੇਲੀ ਦਾ ਬਾਹਰ ਤੇ ਵਿਊ ਚੈੱਕ ਕਰੋ। ਹਲਕੀ ਹਲਕੀ ਬਾਰਿਸ਼ ਲੱਗੀ ਹੈ, ਮੌਸਮ ਸੁਹਾਵਣਾ ਹੋਇਆ ਸੀ। ਲੋਕ ਬਾਹਰ ਬੈਠ ਕੇ ਸਟਰੀਟ ਫੂਡ ਦਾ ਆਨੰਦ ਲੈ ਰਹੇ ਸੀ। ਦੇਖੋ ਕਿੰਨੇ ਜ਼ਿਆਦਾ ਲੋਕ ਇੱਥੇ ਆਉਂਦੇ ਨੇ, ਬਹੁਤ ਵਧੀਆ ਖਾਣਾ ਇਹਨਾਂ ਦਾ, ਸਭ ਕੁਝ ਬਹੁਤ ਵਧੀਆ। ਚਾਹ ਮੈਨੂੰ ਬਹੁਤ ਵਧੀਆ ਲੱਗੀ। ਸੋ ਤੁਹਾਨੂੰ ਇੱਥੇ ਹਰ ਇੱਕ ਚੀਜ਼ ਦੇਖਣ ਨੂੰ ਮਿਲਣੀ, ਹਰ ਪੁਰਾਣੀ ਚੀਜ਼ ਜਿਹੜੀ ਪੁਰਾਣੇ ਸਮੇਂ ਵਿੱਚ ਹੁੰਦੀ ਸੀ, ਤੁਹਾਨੂੰ ਹਰ ਇੱਥੇ ਦੇਖਣ ਨੂੰ ਚੀਜ਼ ਮਿਲਣੀ। ਕਾਫੀ ਵਧੀਆ ਸਜਾਇਆ ਗਿਆ ਹਵੇਲੀ ਨੂੰ, ਕਾਫੀ ਵਧੀਆ ਇਹਨੂੰ ਹਵੇਲੀ ਨੂੰ ਸਜਾਇਆ ਗਿਆ। ਦੇਖੋ ਸਾਰਾ ਕੁਝ ਪਿਆ ਹੈ, ਕਾਫੀ ਫੋਟੋਆਂ ਸਿੰਗਰਾਂ ਸੁੰਗਰਾਂ ਦੀਆਂ ਸਾਰੀਆਂ ਫੋਟੋਆਂ ਲੱਗੀਆਂ ਨੇ। ਪੁਰਾਣਾ ਵਿਰਾਸਤ ਦੱਸੀ ਗਈ ਹੈ, ਪੁਰਾਣੀ ਵਿਰਾਸਤ, ਕਿ ਪੁਰਾਣੀ ਵਿਰਾਸਤ ਵਿੱਚ ਕਿਆ ਕਿਆ ਹੁੰਦਾ ਸੀ। ਚਲੋ ਅੱਜ ਕੱਲ੍ਹ ਦੇ ਬੱਚਿਆਂ ਨਹੀਂ ਦੇਖਿਆ ਸੀ, ਚਲੋ ਫਿਰ ਥੋੜ੍ਹਾ ਬਹੁਤਾ ਦੇਖਿਆ। ਹਵੇਲੀ ਦੀ ਲੁੱਕ ਚੈੱਕ ਕਰੋ, ਹਵੇਲੀ ਵਿਊ। ਹਲਕੀ ਹਲਕੀ ਬਾਰਿਸ਼ ਲੱਗੀ ਹੈ, ਯਾਨੀ ਕਿ ਬਹੁਤ ਵਧੀਆ ਵਿਊ ਆ ਰਿਹਾ ਸੀ। ਸੋ ਇੱਥੇ ਲੋਕ ਰੁਕਦੇ ਨੇ, ਆਨੰਦ ਲੈਂਦੇ ਨੇ। ਸੋ ਮੈਂ ਸਾਰੀ ਹਵੇਲੀ ਦਾ ਤੁਹਾਨੂੰ ਟੂਰ ਕਰਵਾਉਂਦਾ, ਜਿੱਥੇ ਜਿੱਥੇ ਮੈਂ ਜੋ ਜੋ ਦੇਖਿਆ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਪੁਰਾਣੇ ਟਾਈਪ ਦੇ ਘਰਾਂ ਦੀ ਤਰ੍ਹਾਂ ਬਣਾਇਆ ਗਿਆ ਹਵੇਲੀ ਨੂੰ। ਆਹ ਦੇਖੋ ਪੁਰਾਣੇ ਜੋ ਘੜੇ, ਪੁਰਾਣੇ ਘਰ ਹੁੰਦੇ ਸੀ, ਉਸ ਤਰ੍ਹਾਂ ਸਜਾਇਆ ਗਿਆ। ਦੇਖੋ ਪੁਰਾਣੇ ਜਿਵੇਂ ਕੁੜਤਾ ਪਜਾਮਾ, ਬੱਚਾ ਬੈਠਾ। ਇਹ ਟੈਂਪੂ ਪੁਰਾਣੇ ਸਮੇਂ ਵਿੱਚ ਚੱਲਦਾ ਹੁੰਦਾ ਸੀ, ਹੁਣ ਤਾਂ ਨਹੀਂ ਚੱਲਦਾ। ਹੁਣ ਵੀ ਪਠਾਨਕੋਟ ਸਾਈਡ ਜ਼ਰੂਰ ਚੱਲਦਾ, ਪਰ ਹੋਰ ਮੈਂ ਕਿਤੇ ਨਹੀਂ ਦੇਖਿਆ। ਸੋ ਜਿੱਦਾਂ ਪੁਰਾਣੇ ਕਲਚਰ ਪੂਰਾ ਦਿਖਾਇਆ ਗਿਆ, ਪੁਰਾਣਾ ਕਲਚਰ। ਆ ਦੇਖੋ ਖੂਹ, ਹੁਣ ਤਾਂ ਪਿੰਡਾਂ ਵਿੱਚ ਲਗਭਗ ਖੂਹ ਖਤਮ ਹੀ ਹੋ ਗਏ ਨੇ, ਕਿਸੇ ਕਿਤੇ ਰਹਿ ਗਏ ਨੇ, ਜਿੱਥੇ ਰਹਿ ਗਏ ਨੇ ਉਹ ਬਿਲਕੁਲ ਬੰਦ ਕਰ ਦਿੱਤੇ ਗਏ ਨੇ। ਦੇਖੋ ਖੂਹ ਦੇ ਵਿੱਚ ਬਾਲਟੀ, ਸਾਰਾ ਕੁਝ ਐਨ ਪੁਰਾਣੀ ਵਿਰਾਸਤ ਪੂਰੀ ਤਰ੍ਹਾਂ ਦਿਖਾਈ ਗਈ ਹੈ, ਪੁਰਾਣੀ ਵਿਰਾਸਤ ਪੂਰੀ ਦਿਖਾਈ ਗਈ ਹੈ। ਹਵੇਲੀ ਦੀ ਵਿਊ ਚੈੱਕ ਕਰੋ ਤੁਸੀਂ। ਬਾਰਿਸ਼ ਲੱਗੀ ਸੀ ਥੋੜ੍ਹੀ ਥੋੜ੍ਹੀ। ਸੋ ਲੋਕ ਆ ਰਹੇ ਸੀ, ਜਾ ਰਹੇ ਸੀ, ਲੋਕ ਆ ਰਹੇ ਸੀ, ਜਾ ਰਹੇ ਸੀ। ਸੋ ਪੂਰਾ ਇੱਥੇ ਲੋਕ ਫੋਟੋ ਫਾਟੋ ਖਿਚਵਾਉਂਦੇ ਨੇ। ਜੇ ਤੁਸੀਂ ਵੀ ਕਦੇ ਆਉਂਦੇ ਹੋ, ਦੇਖੋ ਟਾਂਗਾ, ਜਿਹਨੇ ਜਿਹਨੇ ਦੇਖਿਆ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਹਨੂੰ ਕਿਆ ਕਹਿੰਦੇ ਨੇ। ਸਾਡੇ ਇੱਧਰ ਤਾਂ ਟਾਂਗਾ ਕਹਿੰਦੇ, ਤੁਹਾਡੇ ਪਤਾ ਨਹੀਂ ਕੀ ਕਹਿੰਦੇ। ਸੋ ਬਾਹਰ ਤੇ ਵੀ ਵਿਊ ਚੈੱਕ ਕਰੋ, ਬਹੁਤ ਸੋਹਣਾ ਵਿਊ ਆ ਰਿਹਾ ਸੀ। ਜਦ ਤੁਸੀਂ ਕਦੇ ਵੀ ਅੰਮ੍ਰਿਤਸਰ ਸਾਹਿਬ ਜਾਂਦੇ ਹੋ ਤਾਂ ਹਵੇਲੀ ਤੇ ਜ਼ਰੂਰ ਰੁਕ ਕੇ ਜਾਇਓ। ਲਗਭਗ 22 ਸਾਲਾਂ ਦੀ ਸੈਲੀਬ੍ਰੇਸ਼ਨ ਕਰ ਰਹੇ ਨੇ, ਦੇਖੋ 22 ਸਾਲ ਹੋ ਗਏ ਨੇ ਹਵੇਲੀ ਇਹਨਾਂ ਦੀ। ਇੱਕ ਅੰਮ੍ਰਿਤਸਰ ਤੇ ਇੱਕ jalandhar ਵੀ ਹੈਗੀ ਹੈ ਤੇ ਦਿੱਲੀ ਨੂੰ ਜਾਂਦੇ ਨੇ ਵੀ ਇਹਨਾਂ ਦੀ ਹਵੇਲੀ ਹੈਗੀ ਹੈ। ਸੋ ਬਹੁਤ ਸੋਹਣਾ ਸਜਾਇਆ ਗਿਆ ਹੈ। ਸੋ ਲਾਸਟ 'ਚ ਅਸੀਂ ਹੁਣ ਪੀਣੀ ਹੈਗੀ ਚਾਹ। ਹੁਣ ਆਪਾਂ ਗਏ ਚਾਹ ਵਾਲੇ ਕਾਊਂਟਰ 'ਤੇ, ਚਾਹ ਕੀਤੀ ਔਡਰ। ਚਾਹ ਪੀ ਕੇ ਫਿਰ ਆਪਾਂ ਜਾਵਾਂਗੇ ਚੰਡੀਗੜ੍ਹ। ਸੋ ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਹੁਣ ਆਪਾਂ ਪੀਤੀ ਚਾਹ, ਸੋ ਵੀਡੀਓ ਕਰਦੇ ਖਤਮ। ਸੋ ਮਿਲਦੇ ਹਾਂ ਅਗਲੀ ਵੀਡੀਓ।